ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅੱਜ ਲੱਗੇ ਆਂ ਜੀ ਆਪਾਂ ਪ੍ਰੋਜੈਕਟ ਸ਼ੁਰੂ ਕਰਨ। ਆਹ ਬੰਦਾ ਹੀ ਸਾਡਾ ਪਤਾ ਨਹੀਂ ਕਿੱਥੇ ਮਰ ਗਿਆ ਸੀ, ਹੁਣ ਆਇਆ ਪੂਰੇ ਸਿਆਲ ਦੇ ਵਿੱਚ, ਜਦੋਂ ਚਾਬੀਆਂ ਨੂੰ ਹੱਥ ਨਹੀਂ ਨਾ ਲੱਗਣਾ।
ਅੱਜ ਧੁੱਪ ਚੜ੍ਹੀ ਐ, ਕਿਉਂ ਨਹੀਂ ਹੱਥ ਲੱਗਣਾ?
ਧੁੱਪ ਤੇ ਚੱਲ ਚੜ੍ਹ ਗਈ ਐ, ਧੁੱਪ ਦਾ ਤੇ ਮੰਨਦੇ ਆ ਵੀ ਚੜ੍ਹ ਗਈ ਐ, ਠੀਕ ਐ, ਪਰ ਸਿਆਲ ਵੀ ਬਹੁਤ ਐ। ਤੇ ਇਹਦੀ ਬਾਅਦ ਚ ਕਰਾਂਗੇ ਰਿਪੇਅਰ। ਮਸ਼ੀਨਾਂ ਵੀ ਨਹੀਂ ਧੋਤੀਆਂ, ਹੁਣ ਖੋਲ੍ਹ ਕੇ ਹੀ ਧੋਵਾਂਗੇ। ਇਹਦੀਆਂ ਰੱਖੀਆਂ ਬੈਟਰੀਆਂ ਚਾਰਜ ਚੂਰਜ ਕਰਕੇ। ਹਾਂ ਕ੍ਰਿਸ਼ਨ, ਠੀਕ ਆ? ਹੋ ਗਿਆ ਭਾਰਾ ਪੰਪ? ਚੱਲ ਠੀਕ ਆ। ਕੱਢ ਲਈ ਆਪਾਂ ਸਟਾਰਟ ਕਰਕੇ ਮਸ਼ੀਨ ਬਾਹਰ। ਹੁਣ ਚੱਲੇ ਆ ਉੱਧਰ, ਜਾ ਕੇ ਲੀਵਰ ਲਾਹਣਗੇ, ਚੂਹੇ ਚਾਹੇ ਭੱਜ ਜਾਊਗੇ ਨਿਕਲ ਕੇ ਵਿੱਚੋਂ। ਕੌਣ ਲਿਆਇਆ ਕ੍ਰਿਸ਼ਨ ਜਾ ਕੇ?
ਬਾਬੇ, ਚਾਚੀ ਆਉਣੀ ਨਹੀਂ, ਪਤਾ ਨਹੀਂ ਕੀ ਗੱਲ ਹੈ।
ਲਓ ਜੀ ਬੱਬਿਓ, ਚੈਂਬਰ ਆਪਾਂ ਕੱਢ ਦਿੱਤਾ। ਤੇ ਬਾਊ, ਬੈੱਡ ਕੱਢਣ ਦੀ ਤਾਂ ਨਹੀਂ ਲੋੜ ਹੈ ਨਾ? ਐਤਕੀਂ ਡਿੱਗਿਆ ਸੀ ਝੋਨਾ, ਆਪਣੀ ਪਹਿਲੀ ਵਾਰੀ ਵਲਿਆ ਗਿਆ ਸ਼ਾਫਟ ਨਾਲ, ਹਨਾ? ਝੋਨੇ ਤੇ ਸਾਰੇ ਥਾਂ ਤੇ ਡਿੱਗੇ ਨੇ ਵੈਸੇ, ਇੰਨਾ ਵਲਿਆ ਨਹੀਂ ਸੀ ਕੋਈ ਖਾਸ ਗਿਆ। ਆਹ ਫਿਰ ਪੰਗਾ ਜਿਹਾ ਨਹੀਂ ਰਹਿੰਦਾ ਨਾ। ਆਹ ਪੈਪ ਦਾ ਵਲ ਕੱਢ ਓਏ ਐਦਾਂ। ਐਤਕੀਂ ਬਹੁਤ ਭੈੜੇ ਹਾਲ ਨਿਕਲਣੇ ਨੇ ਮਸ਼ੀਨਾਂ ਦੇ ਅੰਦਰੋਂ, ਹਨਾ?
ਉੱਥੇ ਦਾ ਬਿਹਾਰ ਐਂਟੈਨਾ ਬਹੁਤ ਟੁੱਟੀ।
ਅੱਛਾ।
ਡਿੱਗਿਆ ਝੋਨਾ ਸੀ।
ਕਿੱਥੇ ਗਿਆ ਹੈ ਤੂੰ ਬਿਹਾਰ ਚ?
ਬਿਹਾਰ ਹੀ ਜਿਹੜੇ ਪਟਨਾ ਸਾਹਿਬ ਤੋਂ।
ਅੱਛਾ।
ਢੇਰਾਂ ਤੇ ਖੜ੍ਹੀ ਸੀ ਮਸ਼ੀਨ ਜਿਹੜੀ ਜਾ ਕੇ ਚਲਾਈ।
ਚੱਕ ਉੱਧਰ ਛੱਡ ਦੇ।
ਚੁੱਕ ਓਏ। ਆ ਢੋਲ ਚ।
ਆ ਜਾ ਵੇ।
ਘਟਾ ਦੇ, ਘਟਾ ਦੇ, ਘਟਾ ਦੇ, ਫੁੱਲ ਘਟਾ ਦੀਂ। ਬੱਸ ਕਰ ਫਿਰ, ਕੱਟ ਦੇ। ਲੀਵਰ ਨਹੀਂ ਕੱਟਿਆ, ਐਵੇਂ ਬੰਦ ਕਰੀਏ। ਹੁਣ ਕਰੀਂ। ਆਹ ਵੇਖੋ, ਆਪਾਂ ਨੇ ਬਿਨਾਂ ਸਪੈਕਾਂ ਤੋਂ ਬਾਸਕਟ ਚਲਾਈ ਸੀ। ਕਈ ਲੋਕ ਕਮੈਂਟ ਕਰਦੇ ਸੀ ਵੀ ਕੱਢ ਦਿੱਤੀ ਹੋਣੀ ਬਾਅਦ ਚ ਵਿਖਾ ਕੇ। ਹੋ ਗਏ ਆਪਾਂ ਨੂੰ ਚਾਰ ਪੰਜ ਸੀਜ਼ਨ ਹੋ ਗਏ ਨੇ ਭਾਊ ਚਲਾਉਂਦਿਆਂ ਨੂੰ।
ਓਏ ਰੋੜਾ ਮਾਰਤਾ ਈ ਭਾਊ ਨੇ, ਕੀ ਆ ਵੇ ਆਵੇ।
ਕ੍ਰਿਸ਼ਨ, ਆਹ ਤੇਰੀ ਇੱਟ ਵੀ ਢਿੱਲੀ ਹੋ ਗਈ, ਜ਼ਿਆਦਾ ਚੁੱਕ ਹੋ ਗਿਆ, ਕੋਈ ਨਹੀਂ।
ਵੀਲ ਕੱਪ।
ਆਹ ਇੱਟ ਟਾਈਟ ਕਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾ ਭਲਵਾਨਾ, ਤੇਰੀ ਸਤਿ ਸ੍ਰੀ ਅਕਾਲ ਜ਼ਰੂਰੀ ਏ।
ਬੜੇ ਟਾਈਮ ਹੋ ਗਿਆ।
ਹੋਰ ਬੁਲਾ, ਹਾਲ ਚਾਲ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂ। ਸਾਰੇ ਠੀਕ ਠਾਕ ਹੋ?
ਹਾਲ ਚਾਲ ਪੁੱਛ।
ਅਸੀਂ ਵੀ ਕਰਿਆ ਅੱਜ ਕੰਮ ਸ਼ੁਰੂ।
ਅੱਛਾ, ਠੀਕ ਏ।
ਚਾਹ ਪੀਨੇ ਹੁਣ।
ਕਾਹਦੇ ਨਾਲ ਪੀਣੀ ਆ? ਅਮਰੂਦਾਂ ਨਾਲ ਕਿ ਕੇਨੂਆਂ ਨਾਲ?
ਚਾਹ ਪੀਵਾਂ ਸ਼ੱਕਰ ਪਾਰਿਆਂ ਨਾਲ। ਢਿੱਡ ਵੀ ਘਟਾਉਣਾ ਐ। ਅੜੀ ਜਿਹੜੇ ਪਹਿਲਾਂ ਪਹਿਲਾਂ ਗੋਭੀ ਵੇਚ ਗਏ ਨੇ।
ਨਹੀਂ ਲੱਗਦਾ, ਲੰਬਾ ਲਾ ਲਓ ਬਾਬੂ ਜੀ, ਵੀ ਲਾ ਕੇ ਆ ਲਾ ਲਓ।
ਬੰਦ ਗੋਭੀ ਦਾ।
ਕਿੰਨੇ ਦਾ?
6 ਲੱਖ ਦਾ।
ਬੰਦ ਗੋਭੀ ਦਾ?
ਹਾਂ, 6 ਲੱਖ ਦਾ। ਕੱਲ੍ਹ ਮੈਨੂੰ ਉਹਦਾ, ਮੈਂ ਵਿਆਹ 'ਚ ਗਿਆ ਨਾ, ਉੱਥੇ ਬੰਦਾ ਮਿਲਿਆ। ਹਾਂ। ਕਹਿੰਦਾ ਖੜਾ ਈ 6 ਲੱਖ ਦਾ ਵੇਚਤਾ।
ਕਿੱਲਾ। ਆਹ ਦੂਜੀ ਤੇ ਵਾਹਣ ਲੱਗ ਗਏ ਨੇ ਲੋਕ।
ਵਾਹਣ ਡਏ ਨੇ, 1-2 ਰੁਪਏ ਕਿੱਲੋ।
ਫੁੱਲ ਗੋਭੀ ਕਿ ਬੰਦ ਗੋਭੀ?
ਹੁਣ ਫੁੱਲ ਵਾਹੁੰਦੇ ਨੇ, ਬੰਦ ਗੋਭੀ ਦਾ ਕਿੱਲਾ ਵੇਚਿਆ।
ਹਾਂ, ਹਾਂ, ਹਾਂ।
ਕਹਿੰਦਾ ਪਹਿਲਾਂ ਪਹਿਲਾਂ ਕੀਤੇ ਆ। ਠੀਕ ਐ, 2-2 ਲੱਖ ਦਾ ਕਹਿੰਦਾ ਆਲੂ ਨਿਕਲ ਗਿਆ ਕਿੱਲੇ ਚੋਂ।
ਹਾਂ, ਆਲੂ ਵੀ ਠੀਕ ਰਹਿ ਗਿਆ ਐਤਕੀਂ।
ਮੈਂ ਕਿਹਾ ਜਦੋਂ ਅਸੀਂ ਲਾ ਤੀ ਨਾ ਅਸੀਂ ਗੋਭੀ।
ਆ ਬੱਲੇ ਮੁੰਡਿਓ, ਚੱਕ ਤੇ ਜੇ ਫੱਟੇ। ਚੈਨਾਂ ਤੇ ਨਵੀਆਂ ਹਨ ਆਪਣੀਆਂ, ਪਰ ਨਵੀਆਂ ਪਾਈਆਂ ਹਨ ਆਪਾਂ। ਕ੍ਰਿਸ਼ਨ ਕੀ ਕਰਦਾ ਐ? ਕ੍ਰਿਸ਼ਨ, ਅੱਛਾ, ਅੱਛਾ। ਲਓ ਜੀ, ਆਪਣੀ ਅੱਧੀ ਕੁ ਮਸ਼ੀਨ ਖੁੱਲ੍ਹ ਗਈ। ਐਲੀਵੇਟਰ ਲਾਹ ਤਾ ਜੀ ਆਪਾਂ, ਪੁਲੀਆਂ ਵੀ ਲਾਹ ਦਿੱਤੀਆਂ ਤੇ ਇੱਕ ਆਹ ਹੋਰ ਈ ਚੰਦ ਚੜ੍ਹਾ ਤਾ ਇਹਨਾਂ ਨੇ, ਪਤੰਦਰਾਂ ਨੇ।
ਚੱਲਦੀ ਆ, 13 ਮਾਡਲ ਆ।
ਆਹ ਪੁੱਟਿਆ ਬੈਰਿੰਗ ਆਪਣਾ, ਹਾਊਸਿੰਗ ਈ ਟੁੱਟ ਗਿਆ ਇੱਥੋਂ, ਅੰਦਰਲਾ ਕਾਲਰ ਜਿਹੜੀ ਹੁੰਦੀ ਆ ਬੈਰਿੰਗ ਦੀ ਨਾ, ਕਾਲਰ ਜਿਹੀ, ਉਹੀ ਟੁੱਟ ਗਈ ਆ। ਉਹ ਰਹਿ ਗਿਆ ਪੁਰਜ਼ਾ ਅੰਦਰ ਈ, ਇੱਕ ਬੈਰਿੰਗ ਰਹਿ ਗਿਆ, ਇੱਕ ਆ ਗਿਆ।
ਲਿਆ ਪੁੱਤ ਓਏ।
ਇੱਕ ਅੰਦਰ ਈ ਰਹਿ ਗਿਆ। ਐਂ ਕਰ, ਸਪੈਸਰ ਕੱਢ।
ਕਿਹੜਾ ਜੀ?
ਹਾਂ, ਹਾਂ, ਹਾਂ। ਤੇ ਆਪਣਾ ਪੁੱਲਰ ਪੈ ਜੂ ਦੂਜਾ?
ਆ ਪੈਣਾ ਦੋ ਲੱਤਾਂ।
ਆਹ ਕੱਢ ਲਓ ਸਪੈਸਰ।
ਚੱਲ।
ਸਪੈਸਰ ਉਹਦੇ ਨਾਲ।
ਐਂ ਕਰ, ਉਧਰ ਰਾਡ ਪਾ ਕੇ ਨਾ ਥ੍ਰੈਸ਼ਰ ਚਕਾ ਕੇ ਇੱਕ ਰਾਡ ਥੱਲਿਓਂ ਦੀ ਲੰਘਾ ਲਾ, ਇੱਕ ਫਿਰ ਉੱਤੋਂ ਦੀ ਪੈ ਜੂ ਬਾਅਦ ਚ। ਪਰ ਪੈਣੀ ਨਹੀਂ, ਮੈਨੂੰ ਲੱਗਦਾ ਨਹੀਂ ਪਵੇ।
ਪੈ ਜਾਣਾ ਜੀ। ਨਹੀਂ, ਏਦਾਂ ਕਰਦੇ, ਗੁਟਕਾ ਨਾ ਸੱਟ ਮਾਰ
ਪੰਗਾ ਹੀ ਫਸ ਗਿਆ ਯਾਰ।
ਹੈ ਭਾਜੀ?
ਹਾਂ। ਇਹਦਾ ਹੁਣ ਹੱਲ ਇਹ ਆ ਵੀ ਤੁਸੀਂ ਨਾ ਕਰ ਲਓ, ਲੌਕ ਢਿੱਲੇ ਕਰ ਲਓ ਥ੍ਰੈਸ਼ਰ ਦੇ।
ਸਾਰਾ ਕੁਝ ਹੋ ਗਿਆ ਜੀ।
ਹੋ ਗਿਆ? ਪਰਲੇ ਬੈਰਿੰਗ ਖੋਲ੍ਹਤਾ ਨਟ? ਫਿਰ ਇੱਧਰੋਂ ਲਿਆ ਰਾਡ ਲੰਬੀ, ਲੱਠਾ ਲਿਆ, ਘਣ ਦੀ ਮਾਰੀਏ ਸੱਟ। ਉਹ ਬੈਰਿੰਗ ਨਾਲ ਲੱਗ ਜਾਣਾ, ਫਿਰ ਸ਼ਾਫਟ ਚੱਲ ਜੂਗੀ ਪਰੇ ਨੂੰ। ਥੋੜ੍ਹਾ ਜਿਹਾ ਤੁਰ ਗਿਆ ਨਾ ਫਿਰ ਤੇ ਪੁੱਲਰ ਵੀ ਪੈ ਜਾਣਾ ਆਪਣਾ। ਹੁਣ ਜਗ੍ਹਾ ਨਹੀਂ ਹੈਗੀ, ਹੈ ਨਾ? ਜੇ 1 ਇੰਚ ਤੁਰ ਗਿਆ ਨਾ।
ਲਿਆ ਉੱਤੇ ਗੁਟਕਾ ਲਿਆ।
ਚੱਲ ਲਿਆ, ਉਹ ਵੀ ਲਿਆ।
ਜੀ ਬਾਲਾ।
ਆਪਣਾ ਨਹੀਂ ਆਇਆ ਜੀ ਕੰਮ ਲੋਟ। ਆਪਣੀ ਸੱਟ ਤੇ ਸਾਰੀ ਸ਼ਾਫਟ ਹੀ ਖਾ ਜਾਂਦੀ, ਸ਼ਾਫਟ ਭਾਰੀ, ਸੱਟ ਸ਼ਾਫਟ ਹੀ ਉਹ ਚ ਕਰ ਜਾਂਦੀ ਹੈ, ਹੈ ਨਾ ਭਾਊ? ਬੈਰਿੰਗ ਨੂੰ ਤੇ ਪਤਾ ਹੀ ਨਹੀਂ। ਹੁਣ ਆਪਾਂ ਪਰਲਾ ਬੈਰਿੰਗ ਪੁੱਟ ਕੇ ਨਾ ਇੱਧਰਲਾ, ਉਧਰ ਨੂੰ ਸ਼ਾਫਟ ਕੱਢ ਦਿਆਂਗੇ। ਕਿਤੇ ਵੀ ਨਾ ਤੋੜ ਦਿਓ ਹੁਣ। ਬੈਰਿੰਗ ਵੇਖ ਜੇ ਢਿੱਲ ਏ ਤੇ ਬੈਰਿੰਗ ਵੱਢ ਦਈਏ ਉਧਰਲਾ, ਜੇ ਨਵਾਂ ਪਾਉਣਾ ਤੇ। ਚੱਲ ਕੋਈ ਨਹੀਂ, ਆਹ ਪੱਟ ਲਓ ਤੁਸੀਂ। ਲਓ ਜੀ, ਪੱਟਿਆ ਗਿਆ ਆਪਣਾ ਆਹ ਵੀ ਬੈਰਿੰਗ। ਪੱਟਿਆ ਪਰ ਮਸਾਂ ਹੀ ਗਿਆ, ਕਦੇ ਪੱਟਿਆ ਨਹੀਂ ਹੈਗਾ, ਹੈ ਨਾ ਭਾਊ? ਜਦੋਂ ਦੀ ਆਪਾਂ ਨਵੀਂ ਮਸ਼ੀਨ ਲਿਆਂਦੀ, ਇੱਧਰਲੇ ਪਾਸੇ ਤੇ ਆਪਾਂ ਪੁੱਟਿਆ ਹੀ ਨਹੀਂ ਕਦੇ। ਹਾਂ ਵੇਖ ਕਿਵੇਂ ਪਰਾਲੀ ਵਲੀ ਆ ਨਾਲ। ਇਹ ਕ੍ਰਿਸ਼ਨ ਨੇ ਕਰਿਆ ਸਾਰੇ ਕੰਮ, ਜਿੰਨਾ ਵੀ ਭੈੜਾ ਕੰਮ ਕਰਿਆ ਨਾ ਕ੍ਰਿਸ਼ਨ ਨੇ, ਹੈ ਨਾ ਕ੍ਰਿਸ਼ਨ? ਸਤਿ ਸ੍ਰੀ ਅਕਾਲ ਬੁਲਾ ਓਏ ਕ੍ਰਿਸ਼ਨ, ਓ ਕ੍ਰਿਸ਼ਨ, ਸਤਿ ਸ੍ਰੀ ਅਕਾਲ ਬੁਲਾ। ਠੰਡ ਤਾਂ ਨਹੀਂ ਲੱਗਦੀ? ਬੱਦਲ ਹੋ ਗਿਆ ਯਾਰ, ਠੰਡ, ਉਹ ਧੁੰਦ ਵੇਖ। ਬੱਲੇ ਬੱਲੇ ਬੱਲੇ। ਟਾਈਮ ਹੀ ਹੋ ਗਿਆ ਯਾਰ 4, 4:30 ਦਾ। ਚਲੋ ਆਹ ਕਰੋ, ਥ੍ਰੈਸ਼ਰ ਕੱਢ ਕੇ ਬੰਦ ਕਰੀਏ ਕੰਮ, ਹੈ ਨਾ? ਕੱਲ੍ਹ ਨੂੰ ਸਹੀ। ਗਾਡਰ ਲਿਆਓ ਚੁੱਕ ਕੇ, ਹੈ ਨਾ? ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਆਪਣਾ ਇੰਨਾ ਕੁ ਹੀ ਆ। ਤੇ ਆਪਾਂ ਗੈਡ ਡਰਮ ਬਣਾਉਣਾ ਇਹਦਾ ਨਵਾਂ, ਨਵੇਂ ਡਿਜ਼ਾਈਨ 'ਚ ਆਪਾਂ ਆਪ ਡਿਜ਼ਾਈਨ ਕਰਨਾ। ਉਹ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਵਿਖਾਉਂਗੇ ਵੀ ਉਹ ਕਿਵੇਂ ਬਣਾਉਣਾ ਆਪਾਂ ਨੇ। ਛੇ ਪਹਿਲੂਆਂ ਵਾਲਾ ਬਣਾਵਾਂਗੇ ਤੇ ਹੋਰ ਸਕੀਮ ਦਾ ਬਣਾਉਣਾ ਆਪਾਂ ਨੇ। ਤੇ ਚੈਨਲ ਨੂੰ ਫੋਲੋ ਕਰ ਲਓ, ਫਿਰ ਵਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਦਾ ਬਣਾਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਏ ਬਾਏ ਮੁੰਡਿਓ।